ਖਬਰ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਪਿੰਡ ਸੋਹਲ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਸਨਸਨੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਇੱਕ ਪਿੰਡ ਦੇ ਵਿੱਚੋਂ ਜਿੱਥੇ 50 ਸਾਲ ਬੰਦ ਘਰ ਦੇ ਵਿੱਚੋਂ ਇੱਕ ਕੰਗਾਲ ਬਰਾਮਦ ਹੋਇਆ। ਮੌਕੇ ਤੇ ਜਾਣਕਾਰੀ ਅਨੁਸਾਰ ਦੱਸ ਦਈਏ ਕਿ ਸਰਪੰਚ ਨੇ ਦੱਸਿਆ ਕਿ ਇਸ ਘਰ ਦੇ ਵਿੱਚ ਕਈ ਸਾਲਾਂ ਤੋਂ ਕੋਈ ਵੀ ਨਹੀਂ ਰਹਿ ਰਿਹਾ ਸੀ। ਜਦੋਂ ਉਸਦੇ ਗੁਆਂਢੀ ਨੇ ਕੰਧ ਕੱਢਣ ਲੱਗੇ ਤਾਂ ਦੇਖਿਆ ਤਾਂ ਇੱਕ ਘਰ ਦੇ ਵਿੱਚੋਂ ਕੰਗਾਲ ਬਰਾਮਦ ਹੋਇਆ। ਤਾਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ, ਆਓ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਸੋਹਲ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਸਨਸਨੀ ਖਬਰ ਲੈ ਕੇ ਕਿ ਇਸ ਪਿੰਡ ਦੇ ਵਿੱਚ ਜੋ ਕਿ 50 ਸਾਲ ਦੀ ਇੱਕ ਪੁਰਾਣੀ ਬਿਲਡਿੰਗ ਦੇ ਵਿੱਚੋਂ ਇੱਕ ਕੰਗਾਲ ਮਿਲਿਆ ਆ ਅਤੇ ਕੰਗਾਲ ਕਿਸ ਦਾ ਹੈ, ਇਹ ਫੋਰੈਂਸਿਕ ਲੈਬ ਜਿਹੜੀਆਂ ਨੇ ਟੀਮਾਂ ਜਾਂਚ ਕਰ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਪਿੰਡ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਕੀ ਸਿਚੁਏਸ਼ਨ ਹੈਗੀ ਉਸ ਵਕਤ?
ਵੇਖੋ ਜੀ, ਅੱਜ ਬਹੁਤ ਸਹਿਮ ਦਾ ਮਾਹੌਲ ਹੈ ਪਿੰਡ ਵਿੱਚ। ਇੱਥੇ ਇੱਕ ਕੰਗਾਰ ਮਿਲਿਆ ਘਰ ਦੇ ਵਿੱਚੋਂ। ਇਹ ਘਰ ਡਿੱਗਾ ਆ ਮੀਂਹ ਦੇ ਕਾਰਨ ਤੇ ਗਵਾਂਢੀਆਂ ਤੋਂ ਪਤਾ ਲੱਗਾ ਕਿ ਉਹਨਾਂ ਇੱਧਰ ਕੰਧ ਪਲਸਤਰ ਕਰਨੀ ਸੀਗੀ ਤੇ ਉਹਨਾਂ ਨੇ ਥੱਲੇ ਵੇਖਿਆ ਤੇ ਕੰਗਾਲ ਪਿਆ। ਪੁਲਿਸ ਨੂੰ ਰਿਪੋਰਟ ਕੀਤੀ। ਪੁਲਿਸ 10-15 ਮਿੰਟ ਵਿੱਚ ਹੀ ਪੁਲਿਸ ਇੱਥੇ ਪਹੁੰਚ ਗਈ ਆ।
ਨਹੀਂ, ਘਰ ਕਿਹਨਾਂ ਦਾ ਸੀ?
ਇਹ ਘਰ ਸਰਦਾਰ ਕੁਲਵੰਤ ਸਿੰਘ ਹੋਣਾ ਦਾ ਸੀਗਾ। ਉਹ ਦੂਸਰੇ ਪਾਸੇ ਉਹਨਾਂ ਦਾ ਪਿੰਡ ਦੇ ਘਰ ਹੈਗਾ ਵਾ ਤੇ ਉਹ ਜਿਹੜੇ ਕੁਲਵੰਤ ਸਿੰਘ ਜੀ ਆ, ਉਹ ਅੱਗੇ ਵੀ ਗੁਰਦੁਆਰੇ ਚਲ ਜਾਂਦੇ ਹੁੰਦੇ ਸੀ 5-5, 6-6 ਮਹੀਨੇ ਜੀ ਪਹਿਲਾਂ ਵੀ। ਉਹ 5-4 ਮਹੀਨੇ ਤੋਂ ਲਾਪਤਾ ਸੀਗੇ। ਉਹਨਾਂ ਦੀ ਵਾਈਫ ਨੇ 4 ਮਹੀਨੇ ਪਹਿਲਾਂ ਰਿਪੋਰਟ ਦਰਜ ਕਰਵਾਈ ਧਾਰੀਵਾਲ ਥਾਣੇ ਕਿ ਉਹ ਗੁਰਦੁਆਰੇ ਗਏ ਨੇ, ਫੇਰ ਆ ਜਾਣਗੇ ਅੱਗੇ ਵਾਂਗੂ। ਪਰ ਇਸ ਘਰ 'ਚੋਂ ਜਿਹੜਾ ਕੰਗਾਲ ਮਿਲਿਆ ਆ, ਇਹਦਾ ਹੁਣ ਇਹ ਟੀਮਾਂ ਹੀ ਦੱਸ ਸਕਦੀਆਂ ਵੀ ਕਿਹਦਾ ਆ, ਜਾਂ ਉਹਨਾਂ ਦਾ ਸਰਦਾਰ ਸੀ, ਸਰਦਾਰ ਹੋਣਾ ਦਾ ਆ ਜਾਂ ਕਿਹਦਾ ਆ, ਇਹ ਤੇ ਟੀਮ ਹੀ ਦੱਸ ਸਕਦੀ ਆ। ਪੁਲਿਸ ਵੀ ਆਣ ਕੇ ਸਵੇਰ ਦੀ ਇੱਥੇ ਲੱਗੀ ਹੋਈ ਆ, ਫੋਰੈਂਸਿਕ ਟੀਮਾਂ ਵੀ ਆਣ ਕੇ ਲੱਗੀਆਂ ਹੋਈਆਂ। ਤੇ
ਸਰਪੰਚ ਸਾਹਿਬ, ਜਿਵੇਂ ਇਹਨਾਂ ਦੇ ਪਰਿਵਾਰ ਦੇ ਵਿੱਚ ਕਿੰਨੇ ਜਾਣੇ ਸੀਗੇ ਇੱਥੇ ਜਿਹੜੇ ਰਹਿ ਰਹੇ ਸੀਗੇ?
ਵੇਖੋ ਜੀ, ਇਹਨਾਂ ਦੀਆਂ ਦੋ ਬੇਟੀਆਂ, ਇੱਕ ਬੇਟੀ ਬਾਹਰ ਆ, ਇੱਕ ਵਿਆਹੀ ਹੋਈ ਆ, ਇੱਕ ਮੁੰਡਾ ਇਹਨਾਂ ਦਾ ਉਹ ਬਾਹਰ ਆ, ਉਹ ਵੀ ਬਾਹਰਲੇ ਦੇਸ਼ ਆ। ਤੇ ਲੇਡੀਜ਼ ਇਹਨਾਂ ਦੇ ਰਹਿੰਦੇ, ਉਹ ਦੂਸਰਾ ਨਵਾਂ ਘਰ ਪਾਇਆ, ਉੱਥੇ ਰਹਿੰਦੇ ਆ। ਇਹ ਵੀ ਉੱਥੇ ਜਾਂਦੇ ਆਉਂਦੇ ਸੀਗੇ। ਹੁਣ ਇਹਦੇ ਬਾਰੇ ਤੇ ਕਿਸੇ ਨੂੰ ਕੋਈ ਪਤਾ ਨਹੀਂ ਗਾ ਵੀ ਇਹ ਕੀ ਇੱਥੇ ਭਾਣਾ ਵਾਪਰਿਆ, ਚਾਹੇ ਕਿੱਦਾਂ ਕਿੱਦਾਂ ਕੰਗਾਲ ਹੈ, ਤੇ ਹੁਣ ਪੁਲਿਸ ਜਾਂ ਤੇ ਫੋਰੈਂਸਿਕ ਟੀਮ ਹੀ ਦੱਸ ਸਕਦੀ ਆ।
ਜਿਨ੍ਹਾਂ ਨੇ ਇਹ ਕੰਗਾਲ ਦਾ ਇਹ ਦੇਖਿਆ ਆ ਹਨਾ, ਉਹ ਗੁਆਂਢੀ, ਇਹਨਾਂ ਦੇ ਗੁਆਂਢੀ ਸੀਗੇ?
ਹਾਂਜੀ, ਗੁਆਂਢ ਦੇ ਨਾਲ ਉਹਨਾਂ ਕੰਧ ਪਲਸਤਰ ਕਰਨੀ ਸੀ ਆਪਣੀ, ਉਹਨਾਂ ਥੱਲੇ ਵੇਖਿਆ ਜੀ।
ਅੱਛਾ।
ਤੇ ਉਹਨਾਂ ਨੇ ਦੱਸਿਆ ਇਹ ਕੋਠਾ ਮੀਂਹ ਦੇ ਕਾਰਨ ਡਿੱਗ ਪਿਆ ਕੋਠੇ। ਇਹ ਬਹੁਤ ਪੁਰਾਣੀ ਬਿਲਡਿੰਗ ਆ, ਛੀਂਬਿਆਂ ਦੇ ਪਰਿਵਾਰ ਵੱਜਦੇ ਆ। ਸਾਰੀ ਬਿਲਡਿੰਗ ਜਿਹੜੀ ਛੀਂਬਿਆਂ ਦੇ ਪਰਿਵਾਰਾਂ ਦੀ ਬਿਲਡਿੰਗ ਆ, ਬਹੁਤ ਪੁਰਾਣੀਆਂ ਬਿਲਡਿੰਗਾਂ ਇਹ। ਇਹਦੇ ਵਿੱਚ ਇਹ ਹਾਦਸਾ ਹੋਇਆ।
ਅੱਛਾ, ਕੋਈ ਕੰਪਲੇਂਟ ਵਗੈਰਾ ਵੀ ਕਰਾਈ ਗਈ ਸੀਗੀ ਇਹਨਾਂ ਦੇ ਪਰਿਵਾਰ ਦੇ ਵੱਲੋਂ ਕਿ ਹਾਂ ਵੀ ਕਿਤੇ ਗੁੰਮ ਹੋਇਆ, ਲਾਪਤਾ ਜਾਂ ਕੋਈ?
ਹਾਂਜੀ, ਧਾਰੀਵਾਲ ਥਾਣੇ ਇਹਨਾਂ ਦੀ ਗੁੰਮਸ਼ੁਦਾ ਦੀ ਰਿਪੋਰਟ ਕਰਵਾਈ ਗਈ ਸੀਗੀ ਜੀ। ਅੱਜ ਤੋਂ 4 ਕੁ ਮਹੀਨੇ ਪਹਿਲਾਂ, 4-5 ਮਹੀਨੇ ਲਗਭਗ ਹੋ ਗਏ ਇਹਨਾਂ ਨੂੰ ਮਿਸਿੰਗ ਹੋਇਆਂ ਨੂੰ। ਰਿਪੋਰਟ ਕਰਵਾਈ ਗਈ ਸੀ ਤੇ ਉਹ ਅਜੇ ਲੱਭੇ ਨਹੀਂ ਅਜੇ, ਠੀਕ ਆ। ਤੇ ਬਾਕੀ ਨਹੀਂ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਜਿਹੜੀ ਰਿਪੋਰਟ ਕਰਾਈ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ? ਤੁਹਾਨੂੰ ਇਹ ਤੜਕਸਾਰ ਪਤਾ ਲੱਗਾ ਜੀ ਇਸ ਬਾਰੇ?
ਸਾਨੂੰ ਜੀ 10, 10:30 ਵਜੇ ਪਤਾ ਲੱਗਾ, 10:30 ਤੇ 11 ਕੁ ਵਜੇ ਪੁਲਿਸ ਇੱਥੇ ਆ ਗਈ। ਮੈਨੂੰ ਵੀ ਜਦੋਂ ਫੋਨ ਗਿਆ, ਮੈਂ ਵੀ ਉਸੇ ਵੇਲੇ ਆ ਗਿਆ ਇੱਥੇ ਜੀ। ਹੋਰ ਪਿੰਡ ਦੇ ਸਾਰੇ ਸੱਜਣ ਆਪਣੇ ਜਿੰਨੇ ਸਾਰੇ ਇੱਥੇ ਆਏ ਆ, ਜਿੰਨੇ ਮੋਹਤਬਰ ਆ ਸਾਰੇ ਬੰਦੇ ਇੱਥੇ ਪਹੁੰਚੇ ਆ।
ਤੇ ਕੀ ਲੱਗਦਾ ਕਿ ਹੁਣ ਕਿਸ ਦੀ ਸਿਚੁਏਸ਼ਨ ਜਿਹੜੀ ਹੈ ਇਸ ਮੌਕੇ ਤੇ ਬਣੀ ਹੋਈ ਹੈ, ਪਿੰਡ ਦੇ ਹਾਲਾਤ ਕੀ ਨੇ?
ਵੇਖੋ ਜੀ, ਸਹਿਮ ਦਾ ਮਾਹੌਲ ਤੇ ਹੈਗਾ ਹੀ ਆ ਪਿੰਡ ਦੇ ਵਿੱਚ। ਉਹ ਇੱਦਾਂ ਜਿੰਨੀ ਸਾਡੀ ਉਮਰ ਤੇ ਤੋਂ ਵੱਡੇ ਆ ਜਿਹੜੇ, ਉਹ ਵੀ ਕਹਿ ਰਹੇ ਵੀ ਪਹਿਲਾ ਚਾਂਸ ਹੋਇਆ ਜ਼ਿੰਦਗੀ ਦੇ ਵਿੱਚ। ਸਹਿਮ ਦਾ ਮਾਹੌਲ ਤੇ ਹੈਗਾ, ਪਰ ਇਹਨੂੰ ਡਈਆਂ ਪੁਲਿਸ ਡਈ ਆ, ਫੋਰੈਂਸਿਕ ਟੀਮਾਂ ਡਈਆਂ, ਸਾਰੇ ਖੰਗਾਲ ਰਹੇ ਆ ਜੋ ਵੀ ਹੈਗਾ।
ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਫੋਰੈਂਸਿਕ ਲੈਬ ਦੇ ਵੱਲੋਂ ਜਿਹੜਾ ਆ ਇੱਥੇ ਜਾਂਚ ਦੀਆਂ ਟੀਮਾਂ ਜਿਹੜੀਆਂ ਲੱਗੀ ਦਿੱਤੀਆਂ ਨੇ, ਪੁਲਿਸ ਮੁਲਾਜ਼ਮ ਵੀ ਜਿਹੜੇ ਇੱਥੇ ਤੈਨਾਤ ਨੇ। ਅੰਦਰ ਮੀਡੀਆ ਨੂੰ ਨਹੀਂ ਜਾਣ ਦਿੱਤਾ ਗਿਆ ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨੇ ਆਪਾਂ ਜਿਹੜੀਆਂ ਨਹੀਂ ਦਿਖਾ ਸਕਦੇ। ਤੋਂ ਇਸ ਕਰਕੇ ਜਿਹੜੇ ਪਿੰਡ ਦੇ ਸਰਪੰਚ ਮੋਹਤਬਾਰ ਨੇ ਇੱਥੇ ਮੌਜੂਦ ਨੇ, ਉਹਨਾਂ ਦਾ ਕਹਿਣਾ ਹੈ ਕਿ ਕੁਲਵੰਤ ਸਿੰਘ ਦਾ ਇਹ ਕੰਗਾਲ ਹੈ ਜਾਂ ਕਿਸੇ ਹੋਰ ਦਾ ਹੈ, ਅਜੇ ਤੱਕ ਇਸ ਦੀ ਪੁਸ਼ਟੀ ਕਰਨੀ ਬਾਕੀ ਹੋਵੇਗੀ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ। ਜਾਓ ਸਰਪੰਚ ਸਾਹਿਬ।
ਮੈਨੂੰ ਖਾਲੀ।